ਜੀ ਹੰਸਰਾਜ ਸਨ ਆਫ ਗਰਦੀਪ ਸਿੰਘ ਜੀ ਮੈਂ ਗੜੀ ਮਾਨਸੋਲ ਦਾ ਵਾਸੀ ਹਾਂ ਜੀ ਇਹ ਜਿਹੜਾ ਜਰਨੈਲ ਸਿੰਘ ਹੈ ਜੀ ਇਹ ਸ਼ਿਕਾਰ ਖੇਲਦਾ ਸ਼ਰੇਆਮ ਰਾਤੀ ਨੂੰ 12:00 11:30 ਵਜੇ ਇਹ ਕਾਲਾ ਹੇਰਨ ਜੀ ਨੂੰ ਕਹਿੰਦੇ ਸ਼ੇਮਰ ਮਾਰੇ ਆ ਜੀ ਦੋ ਹਫ਼ਤੇ ਪਹਿਲਾਂ ਇਹਨੇ ਦੋ ਹੋਰ ਮਾਰੀ ਜੀ ਇਸ ਦੇ ਪਰ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਹੋਰ ਵੀ ਅਸੀਂ ਪ੍ਰੂਫ ਵੀ ਦੇਵਾਂਗੇ ਸਾਡੇ ਕੋਲ ਪ੍ਰੂਫ ਵੀ ਹੈਗੇ ਆ ਮਹਿਕਮੇ ਨੂੰ ਚਾਹੀਦੀ ਹੈ ਭਈ ਜਿਹੜੀ ਗੱਡੀ ਆਈ ਦੇਖੋ ਉਹ ਗੱਡੀ ਨੂੰ ਖੂਨ ਵੀ ਲੱਗਾ ਉਹ ਜ਼ਬਤ ਹੋਣੀ ਚਾਹੀਦੀ ਹੈ ਨਾ ਮੋਹ ਲਾਲ ਹੈ ਜੀ ਪਿੰਡ ਮੇਰਾ ਗੜੀ ਮਾਨਸਵਾਲਾ ਹੈ ਮੌਕੇ ਤੇ ਅੱਜ ਅਸੀਂ ਮੈਂ ਆਇਆ ਇੱਥੇ ਮੈਂ ਦੇਖਿਆ ਕਹਿੰਦੇ ਆਪਣਾ ਮਹਿਕਮੇ ਨੇ ਜਰਨੈਲ ਸਿੰਘ ਜੈਲੇ ਤੋਂ ਮੀਟ ਫੜਿਆ 15-20 ਕਿਲੋ ਰਾਤ ਦੇ ਕਹਿੰਦੇ ਸ਼ੈਂਬਰ ਮਾਰਿਆ ਉਹ ਤੇ ਦੋ ਚਾਰ ਚੰਨ ਕਹਿੰਦੇ ਪਹਿਲਾਂ ਵੀ ਇਹਨਾਂ ਮਾਰੇ ਆਂ ਸ਼ਰੇਆਮੇ ਸ਼ਿਕਾਰ ਖੇਲਦਾ ਹੈ ਸ਼ਿਕਾਰ ਖੇਲ ਕੇ ਮੀਟ ਵੇਚਦਾ ਵੀ ਹੈ ਤੇ ਹੁਣ ਬੀਬੀ ਸਾਡੀ ਇੱਕ ਰਮਨਪ੍ਰੀਤ ਕੌਰ ਮਹਿਕਮੇ ਤੋਂ ਆਈ ਹੋਈ ਹੈ ਤੇ ਉਹ ਕਾਰਵਾਈ ਕਰ ਰਹੇ ਨੇ ਗੱਡੀ ਨੂੰ ਗਾਰਡ ਸਾਹਿਬ ਤੇ ਗੱਡੀ ਨੂੰ ਖੂਨ ਵੀ ਲੱਗਾ ਹੋਇਆ ਹੈ ਤੇ ਹੁਣ ਮੌਕੇ ਤੇ ਪ੍ਰੈਸ਼ਰ ਇਹ ਪੈ ਰਿਹਾ ਹੈ ਵੀ ਹੋ ਸਕਦਾ ਅਸੀਂ ਸੁਣਿਆ ਪਈ ਡੀਐਫਓ ਸਾਹਿਬ ਦਾ ਫੋਨ ਆ ਰਿਹਾ ਵੀ ਤੁਸੀਂ ਕਾਰਵਾਈ ਨਹੀਂ ਕਰਨੀ ਤਾਂ ਤੁਹਾਨੂੰ ਨੌਕਰੀ ਤੋਂ ਕੱਢ ਦਿੱਤਾ ਜਾਵੇਗਾ ਜਿਹੜੇ ਚੰਗੇ ਮੁਲਾਜ਼ਮ ਚੰਗਾ ਕੰਮ ਕਰਦੇ ਐ ਉਹਨਾਂ ਨਾਲ ੱੱੱਕਾ ਵੀ ਸਰਕਾਰ ਕਰਦੀ ਐ ਜਾਂ بڑا ਮਹਿਕਮਾ ਕਰਦਾ ਇਹ ਹੋਣਾ ਨਹੀਂ ਚਾਹੀਦਾ ਜਿਹੜਾ ਕੋਈ ਗਲਤ ਕੰਮ ਕਰਦਾ ਉਹਨੂੰ ਨੱਥ ਪਾਈ ਜਾਣੀ ਚਾਹੀਦੀ ਓਕੇ ਤਾਂ ਸਾਡੇ ਗਾਰਡ ਸਾਹਿਬ ਆਏ ਸੀ ਉਹਨਾਂ ਨੇ ਜਿਹੜੀ ਉਹਨਾਂ ਦੀ ਕਾਰਵਾਈ ਹੋਏਗੀ ਬੰਦ ਹੀ ਕਰਾਂਗੇ ਬਸ ਇੰਨਾ ਹੀ ਕਹਿਣਾ ਚਾਹੁੰਦਾ ਮੈਂ ਕੀ ਇਨਫੋਰਮੇਸ਼ਨ ਮਿਲੀ ਸੀ ਤੁਹਾਨੂੰ ਇਹ ਤੁਹਾਨੂੰ ਇਹਨਾਂ ਨੂੰ ਜੋ ਇਹਨਾਂ ਨੂੰ ਇਹਨਾਂ ਨੂੰ ਮਿਲੀ ਸੀ ਉਹਨਾਂ ਦੇ ਹਿਸਾਬ ਦੇ ਨਾਲ ਜੋ ਇਹਦੀ ਬਣਦੀ ਜਿਹੜੀ ਕਾਰਵਾਈ ਕਰਦਾਂਗੇ ਹੋਰ ਕੀ ਹੈ ਜੀ ਸੂਰਤਾ ਵਿੱਚ ਇਹ ਮੌਕੇ ਤੇ ਜਿਹੜਾ ਇਹ ਡੇਰਾ ਦੂਨ ਭੇਜਾਂਗੇ ਤਾਂ ਜਿਹੜੀ ਸਿੰਪਲ ਸਿੰਪਲ ਜੋ ਵੀ ਹੈ ਜਿਹੜੀ ਕਿਸੇ ਵਿਅਕਤੀ ਤੇ ਹੋਊਗੀ ਤਾਂ ਕਰਾਂਗੇ ਕਾਰਵਾਈ ਜਿੰਨਾ ਵੀ ਆਰੋਪ ਸਾਹਿਬ ਦਾ ਕੋਈ ਪ੍ਰੈਸ਼ਰ ਨਹੀਂ ਹੈਗਾ ਨਾ ਮੈਂ ਅੱਜ ਤੱਕ ਕਦੀ ਪ੍ਰੈਸ਼ਰ ਚ ਰਿਆਂ ਮੈਂ ਨਾ ਮੈਨੂੰ ਕਿਸੇ ਨਾਲ ਪ੍ਰੈਸ਼ਰ ਨਾਲ ਮੈਂ ਜੇ ਰੇਂਜ ਅਸਰ ਬਤਾਉ ਰਿਹਾ ਮੈਨੂੰ ਕਿਸੇ ਨਾਲ ਕੋਈ ਨਹੀਂ ਲੈਣਾ ਦੇਣਾ ਜੋ ਇਹਦੀ ਕਾਰਵਾਈ ਬਣਦੀ ਹੋਈਗੀ ਕਰਾਂਗੇ